ਲਓ ਵੀ ਦੋਸਤੋ, ਤੁਸੀਂ ਸਾਹਮਣੇ ਬੋਰਡ ਲੱਗਿਆ ਦੇਖ ਲਿਆ ਹੋਣਾ, ਆਪਾਂ ਚੱਲੇ ਹਾਂ ਨੀਰ ਵਾਟਰਫਾਲ। ਜਿਹੜਾ ਰਿਸ਼ੀਕੇਸ਼ ਹੈ ਉਹ ਇੱਕ ਟੂਰਿਸਟ ਪਲੇਸ ਹੈ ਤੇ ਉਹਦੇ ਵਿੱਚ ਜਿਹੜੀ ਪਲੇਸ ਤੇ ਆਪਾਂ ਚੱਲੇ ਹਾਂ, ਇੱਥੇ ਜਿਹੜੇ ਆਪਣੇ ਟੂਰਿਸਟਰ ਨੇ ਪੰਜਾਬ ਦੇ ਉਹ ਬਹੁਤ ਘੱਟ ਜਾਂਦੇ ਨੇ ਤੇ ਇੱਥੇ ਜਿਹੜੇ ਬਾਹਰਲੇ ਨੇ, ਮਤਲਬ ਹਰਿਆਣੇ ਦੇ ਹੋਏ, ਯੂਪੀ ਦੇ ਹੋਏ, ਬਿਹਾਰ ਦੇ ਹੋਏ, ਹਿਮਾਚਲ ਦੇ ਹੋਏ, ਉਹ ਲੋਕ ਇੱਧਰ ਜ਼ਿਆਦਾ ਆਉਂਦੇ ਨੇ। ਪੰਜਾਬ ਦੇ ਜਿਹੜੇ ਆਪਣੇ ਪੰਜਾਬੀ ਲੋਕ ਹੁੰਦੇ ਨੇ ਉਹ ਇੱਧਰ ਬਹੁਤ ਘੱਟ ਆਉਂਦੇ ਨੇ। ਤੁਹਾਨੂੰ ਗੱਡੀਆਂ ਜਿਹੜੀਆਂ ਉਹ ਪੰਜਾਬ ਦੀਆਂ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਆਪਾਂ ਰਾਫਟਿੰਗ ਕਰਕੇ ਤੇ ਉਦੋਂ ਬਾਅਦ ਆਪਾਂ ਮਤਲਬ ਕੱਪੜੇ ਚੇਂਜ ਕਰਨੇ ਸੀ, ਨਹਾਉਣਾ ਸੀਗਾ, ਤੇ ਤਾਂ ਕਰਕੇ ਆਪਾਂ ਸੋਚਿਆ ਵੀ ਆਪਾਂ ਪਹਾੜਾਂ ਵਾਲੇ ਝਰਨੇ 'ਚ ਨਹਾ ਕੇ ਆਈਏ ਕਿਤੇ। ਤੇ ਇਹ ਜਿਹੜਾ ਰਸਤਾ ਜਾਂਦਾ ਇਹ ਝਰਨੇ ਨੂੰ ਜਾਂਦਾ। ਇਹ ਰਿਸ਼ੀਕੇਸ਼ ਦੇ ਜਿੱਧਰੋਂ ਆਪਾਂ ਰਾਫਟਿੰਗ ਕਰਕੇ ਵਾਪਸ ਆਉਣੇ ਆ ਤਾਂ ਉਹਦੇ ਜਮਾਂ ਸਾਹਮਣੇ ਇਹ ਨੀਰ ਵਾਟਰਫਾਲ ਹੈ। ਤਾਂ ਦੇਖ ਲਓ ਤੁਸੀਂ ਇਹਦਾ ਜਿਹੜਾ ਏਰੀਆ, ਮਤਲਬ ਪਹੁੰਚਣ ਦਾ ਰਸਤਾ ਉਹ ਸਾਰਾ 2 ਕਿਲੋਮੀਟਰ ਦਾ। ਤਾਂ ਦੇਖ ਲਓ, ਇਹ ਬਾਈ ਨੂੰ ਆਪਾਂ ਪੁੱਛਿਆ, ਇਹ ਕਹਿੰਦਾ ਇੱਥੇ ਪਹਿਲਾਂ ਟਿਕਟ ਲੈਣੀ ਪਊ, ਫੇਰ ਤੁਹਾਨੂੰ ਐਂਟਰੀ ਮਿਲੂਗੀ ਅੱਗੇ ਜਾ ਕੇ। ਤੇ ਐਂਟਰੀ 'ਚ ਆਪਾਂ ਨੂੰ ਕੀ ਕੀ ਕਿੰਨੀ ਟਿਕਟ ਹੈ ਇਹਦੀ, ਉਹ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸੂਗਾ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਟਿਕਟ ਲੈ ਲਈਏ ਗੱਡੀ ਸਾਈਡ ਤੇ ਲਾ ਕੇ, ਤੇ ਫਿਰ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਵੀ ਕਿਵੇਂ ਦਾ ਬਣਿਆ ਹੋਇਆ ਤੇ ਕਿਹੋ ਜਿਹਾ ਮਾਹੌਲ ਬਣਦਾ ਅੱਗੇ ਜਾ ਕੇ। ਤੇ ਬਾਕੀ ਇੱਧਰ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਨੇ ਤੇ ਇੱਧਰ ਪੰਜਾਬੀ ਬਹੁਤ ਘੱਟ ਆਉਂਦੇ ਨੇ। ਪੰਜਾਬੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਤੇ ਪਰ ਬਹੁਤ ਹੀ ਘੱਟ। ਦੇਖ ਲਓ ਇੱਧਰ ਉਹ ਬਣਿਆ ਹੋਇਆ ਇਹਨਾਂ ਦਾ ਟਿਕਟ ਕਾਊਂਟਰ। ਤੇ ਆਪਾਂ ਚੱਲਦੇ ਹਾਂ ਪਹਿਲਾਂ ਟਿਕਟ ਕਟਾਉਣ, ਕਿਉਂਕਿ ਟਿਕਟ ਜ਼ਰੂਰੀ ਹੈ। ਤੇ ਇੱਕ ਗੱਲ ਹੋਰ, ਇੱਥੇ ਲਿਖਿਆ ਹੋਇਆ ਵੀ ਜਿਹੜੇ ਸਟੂਡੈਂਟ ਨੇ, ਮਤਲਬ ਪੜ੍ਹਦੇ ਨੇ ਆਲ ਇੰਡੀਆ 'ਚ ਕਿਤੇ ਵੀ, ਉਹਨਾਂ ਦੀ ਜਿਹੜੀ ਟਿਕਟ ਹੈਗੀ ਉਹ ਘੱਟ ਹੈਗੀ। ਤੇ ਜਿਹੜਾ ਆਮ ਪਰਸਨ ਹੈ, ਮਤਲਬ ਕੋਈ ਵੀ ਨੋਰਮਲ ਪਰਸਨ ਇੰਡੀਅਨ, ਤਾਂ ਉਹਦੀ ਜਿਹੜੀ ਹੈ 30 ਰੁਪਏ ਟਿਕਟ ਹੈ ਤੇ ਜਿਹੜਾ ਸਟੂਡੈਂਟ ਨੇ ਉਹਨਾਂ ਦੀ 20 ਰੁਪਏ ਟਿਕਟ ਹੈ। ਠੀਕ ਹੈ ਜੀ, ਆਪਾਂ ਜਾਣੇ ਸੀਗੇ 5, ਤਾਂ ਆਪਾਂ 5 ਟਿਕਟਾਂ ਕਟਾਉਣੇ ਆ। 5 ਟਿਕਟਾਂ ਕਟਾਉਣ ਤੋਂ ਬਾਅਦ ਤੇ ਆਪਾਂ ਫਿਰ ਚੱਲਾਂਗੇ ਅੱਗੇ। ਠੀਕ ਹੈ ਜੀ, ਪਹਿਲਾਂ ਆਪਾਂ ਟਿਕਟਾਂ ਕਟਾਉਣੇ ਆ 5 ਤੇ ਦੇਖਦੇ ਹਾਂ ਕੀ ਕਹਿੰਦੇ ਨੇ। ਤੇ ਆਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਜਦੋਂ ਤੁਸੀਂ ਰਿਸ਼ੀਕੇਸ਼ ਆਏ, ਇੱਕ ਤਾਂ ਰਾਫਟਿੰਗ ਜ਼ਰੂਰ ਕਰਿਓ ਤੇ ਇੱਕ ਤੁਸੀਂ ਇੱਥੇ ਨੀਰ ਵਾਟਰਫਾਲ ਜ਼ਰੂਰ ਆ ਕੇ ਜਾਇਓ, ਜਿਹੜੇ ਵੀਰ ਭਰਾ ਇੱਥੇ ਕਦੇ ਨਹੀਂ ਆਏ। ਠੀਕ ਹੈ ਜੀ, ਉਹ ਇੱਕ ਵਾਰੀ ਜ਼ਰੂਰ ਦੇਖ ਕੇ ਜਾਇਓ। ਬਾਕੀ ਤੁਸੀਂ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ ਵੀ ਇੱਥੇ ਕਿੰਨਾ ਕੁ ਨਜ਼ਾਰਾ ਆਉਣ ਵਾਲਾ। ਠੀਕ ਹੈ ਜੀ, ਤਾਂ ਇਹ ਦੇਖ ਲਓ ਤੁਸੀਂ, ਜਦੋਂ ਤੁਸੀਂ ਇੱਥੇ ਟਿਕਟ ਕਟਾਉਣੀ ਹੈ, ਜੇ ਤੁਸੀਂ ਮਤਲਬ ਸਟੂਡੈਂਟ ਕਹਿ ਕੇ ਕਟਾਉਣੀ ਹੈ ਵੀ ਅਸੀਂ ਸਟੂਡੈਂਟ ਹਾਂ, ਤਾਂ ਉਹਦੇ ਕੋਲੇ ਮਤਲਬ ਤੁਹਾਡੇ ਕੋਲੇ ਜਿਹੜਾ ਸਟੂਡੈਂਟ ਦਾ ID card ਹੈ ਉਹ ਤੁਹਾਡੇ ਕੋਲੇ ਹੋਣਾ ਲਾਜ਼ਮੀ ਹੈ। ਤਾਂ ਕਰਕੇ ਇਹ ਸਟੂਡੈਂਟ ਦੇ ਥਰੂ ਮਤਲਬ ਆਪਣੀ ਟਿਕਟ ਕੱਟ ਦੇਣਗੇ, ਉਹ ਆਪਣੀ ਟਿਕਟ ਘੱਟ ਕੱਟੀ ਜਾਊਗੀ। ਉਹਦੀ ਟਿਕਟ ਹੈਗੀ ਹੈ 20 ਰੁਪਏ ਤੇ ਉਹ ਨੋਰਮਲ ਟਿਕਟ ਹੈਗੀ ਹੈ 30 ਰੁਪਏ। ਠੀਕ ਹੈ ਜੀ, ਜਿਹੜੇ 10 ਰੁਪਏ ਹੈ ਉਹ ਆਪਾਂ ਨੂੰ ਡਿਸਕਾਊਂਟ ਹੈ।
ਤੇ ਲਓ ਜੀ, ਇਹਦੇ ਬਾਅਦ ਆਪਾਂ ਟਿਕਟਾਂ ਕਟਾ ਲਈਆਂ ਤੇ ਇੱਧਰ ਮੁੰਡੇ ਪਾਣੀ ਪੂਣੀ ਪੀ ਜਾਂਦੇ ਆ। ਤੇ ਟਿਕਟਾਂ ਕਟਾ ਕੇ ਇੱਥੇ ਚੈਕਿੰਗ ਹੁੰਦੀ ਹੈ ਮਾੜੀ ਜੀ। ਚੈਕਿੰਗ ਤਾਂ ਕੀ ਹੁੰਦੀ ਹੈ, ਮਤਲਬ ਵੀ ਇਹਦਾ ਆਪਣੀ ਸਿਕਿਉਰਿਟੀ ਹੈ ਵੀ ਇਹਨਾਂ ਨੂੰ ਐਂ ਪਤਾ ਲੱਗ ਜਾਂਦਾ ਇੱਥੋਂ ਵੀ ਉੱਪਰ ਕਿੰਨੇ ਬੰਦੇ ਗਏ ਹੋਏ ਨੇ ਇਸ ਪਹਾੜੀ ਦੇ ਉੱਤੇ, ਨੀਰ ਵਾਟਰਫਾਲ ਦੇ ਉੱਪਰ ਕਿੰਨੇ ਬੰਦੇ ਗਏ ਹੋਏ ਨੇ। ਇਹ ਸ਼ਾਮ ਦੇ 6, 6:30 ਵਜੇ ਤੱਕ ਵਾਪਸੀ ਹੁੰਦੀ ਹੈ ਤੇ ਆਪਾਂ ਨੂੰ ਟਾਈਮ ਵੱਜ ਗਏ ਨੇ ਜੀ 4, 4:15 ਹੋ ਗਏ। ਤੇ ਹੁਣ ਜਿਹੜੇ 2 ਘੰਟੇ ਨੇ ਆਪਾਂ ਉੱਥੇ ਜਾ ਕੇ ਨਹਾ ਨੂਹ ਕੇ ਆਪਾਂ ਟੌਰ ਨਾਲ ਆਵਾਂਗੇ, ਕਿਉਂਕਿ ਆਪਾਂ ਨੂੰ ਕਾਹਲੀ ਕੋਈ ਨਹੀਂ, ਆਪਾਂ ਤਾਂ ਸਪੈਸ਼ਲ ਘੁੰਮਣ ਆਏ ਹੋਏ ਆ। ਤੇ ਆਪਾਂ ਟੌਰ ਨਾਲ ਆਵਾਂਗੇ ਨਹਾ ਕੇ 2 ਘੰਟੇ, ਠੀਕ ਹੈ ਜੀ। ਪੂਰਾ ਠੰਡਾ ਪਾਣੀ ਹੋਊਗਾ, ਕਹਿੰਦੇ ਪਹਾੜਾਂ ਵਾਲਾ ਪਾਣੀ ਹੈ ਤੇ ਜਿੰਨਾ ਆਪਣੇ ਬਰਫ਼ ਵਾਲਾ ਠੰਡਾ ਪਾਣੀ ਫਰਿੱਜ 'ਚ ਹੁੰਦਾ, ਓਨਾ ਠੰਡਾ ਪਾਣੀ ਹੈ। ਉਹਦੇ 'ਚ ਆਪਾਂ ਨਹਾ ਕੇ ਆਵਾਂਗੇ। ਇਹਨੂੰ ਬਣਾਉਂਦੇ ਆਪਾਂ ਟਿਕਟ ਬਾਈ ਨੂੰ, ਤੇ ਟਿਕਟ ਚੈੱਕ ਕਰਾਉਣ ਤੋਂ ਬਾਅਦ ਇਹ ਤੋਂ ਬਾਅਦ ਚੱਲਦੇ ਆਪਾਂ ਅੱਗੇ। ਤੇ ਅੱਗੇ ਮੈਂ ਤੁਹਾਨੂੰ ਦੱਸਦਾ ਵੀ ਉਹ ਜਿਹੜਾ ਮਤਲਬ ਨੀਰ ਵਾਟਰਫਾਲ ਹੈ, ਜਿੱਥੋਂ ਸਟਾਰਟਿੰਗ ਹੁੰਦੀ ਹੈ, ਤਾਂ ਉਹ ਕਿੰਨੀ ਕੁ ਦੂਰ ਹੈ। ਆਹ ਪਹਾੜੀ ਦੇ ਉੱਤੇ ਬਣਿਆ ਹੋਇਆ, ਤਾਂ ਦੇਖ ਲਓ ਤੁਸੀਂ, ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਏਰੀਆ ਜਿਹੜਾ ਹੈਗਾ। ਉਹ ਮੈਂ ਪੁੱਛਿਆ ਸੀਗਾ ਇੱਥੇ, ਤਾਂ ਉਹ ਕਹਿੰਦੇ ਵੀ 2-2.5 ਕਿਲੋਮੀਟਰ ਹੈਗਾ, ਠੀਕ ਹੈ ਜੀ। ਇਹ ਰਸਤਾ ਤੁਸੀਂ ਦੇਖ ਲਓ, ਇਹੋ ਜਿਹਾ ਰਸਤਾ ਹੈ। ਤੇ 2-2.5 ਕਿਲੋਮੀਟਰ ਅੱਗੇ ਜਾਣ ਤੋਂ ਬਾਅਦ ਤੁਹਾਨੂੰ ਜਿਹੜਾ ਟੂਰਿਸਟ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਣਗੇ। ਦੇਖ ਲਓ ਤੁਸੀਂ, ਜਿਹੜੀਆਂ ਗੱਡੀਆਂ ਨੇ ਇਹ ਪਾਰਕਿੰਗ ਦੇ ਵਿੱਚ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਰਸਤੇ ਦੇ ਵਿੱਚ ਖੜ੍ਹ ਕੇ ਲੋਕ ਇੱਥੇ ਰੀਲਾਂ ਬਣਾਉਂਦੇ ਨੇ, ਵੀਡੀਓ ਬਣਾਉਂਦੇ ਨੇ। ਇੱਕ ਬਹੁਤ ਵਧੀਆ ਪਲੇਸ ਹੈ ਯਾਰ ਘੁੰਮਣ ਲਈ ਨੀਰ ਵਾਟਰਫਾਲ। ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਨੈੱਟ ਦੇ ਉੱਤੇ ਸਰਚ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ ਵੀ ਜਿਹੜੀ ਆਪਾਂ ਇੱਥੇ ਆਏ ਹਾਂ, ਇੱਥੇ ਕਿੰਨਾ ਕੁ ਨਜ਼ਾਰਾ ਆਉਂਦਾ, ਕਿਉਂਕਿ 30 ਰੁਪਈਆਂ ਦੇ ਵਿੱਚ ਅੱਜ ਕੱਲ੍ਹ ਆਉਂਦਾ ਕੁਛ ਨਹੀਂ। ਤੇ ਦੇਖ ਲਓ ਤੁਸੀਂ, ਇੱਥੇ ਤੁਹਾਨੂੰ 2 ਘੰਟੇ ਗਰਮੀ ਕੱਢਣ ਨੂੰ ਮਿਲ ਜੂ, ਪੂਰਾ ਠੰਡਾ ਪਾਣੀ, ਠੀਕ ਹੈ ਜੀ। ਪੂਰਾ ਪਹਾੜਾਂ 'ਚੋਂ ਪਾਣੀ ਆਉਂਦਾ ਜਮਾਂ ਉੱਪਰ ਤੋਂ ਲੈ ਕੇ। ਤੇ ਇੱਥੇ ਆਪਾਂ ਵੀਡੀਓ ਦੇਖੀਆਂ ਸੀ ਪਹਿਲਾਂ ਆਉਣ ਤੋਂ, ਤੇ ਇੱਥੇ ਹੋਰ ਬਾਹਲੇ ਟੂਰਿਸਟ ਆਉਂਦੇ ਨੇ, ਬਹੁਤ ਜ਼ਿਆਦਾ ਟੂਰਿਸਟ ਆਉਂਦੇ ਨੇ, ਤੇ ਤਾਂ ਕਰਕੇ ਆਪਾਂ ਵੀ ਆ ਗਏ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਹੁਣ ਅੱਗੇ ਜਾ ਕੇ ਮਿਲਦੇ ਹਾਂ ਜਮਾਂ ਸਿਖਰ ਤੇ, ਜਿੱਥੇ ਆਪਾਂ ਗੱਡੀ ਪਾਰਕ ਕਰਾਂਗੇ, ਠੀਕ ਹੈ ਜੀ। ਲਓ ਜੀ ਦੇਖੋ, ਇਹ ਜਿਹੜਾ ਰਸਤਾ ਹੈ ਤੇ ਇਹ ਰਸਤੇ ਦੇ ਵਿੱਚ ਤੁਹਾਨੂੰ ਕਿਤੇ ਗੱਡੀ ਪਾਰਕਿੰਗ ਕਰਨੀ ਪਊ, ਦੇਖ ਕੇ ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਕਿਉਂਕਿ ਮਤਲਬ ਜਿੱਥੇ ਖਾਲੀ ਥਾਂ ਜਿਹੀ ਹੋਈ, ਸਪੇਸ ਜ਼ਿਆਦਾ ਹੋਈ, ਉੱਥੇ ਤੁਸੀਂ ਗੱਡੀ ਜਿਹੜੀ ਉਹਨੂੰ ਲਾ ਦੇਣੀ ਹੈ ਸਾਈਡ ਤੇ। ਲਓ ਜੀ, ਆਪਾਂ ਗੱਡੀ ਸਾਈਡ ਤੇ ਲਾ ਕੇ ਚੱਲਦੇ ਹਾਂ ਆਪਾਂ ਅੱਗੇ ਨੂੰ, ਠੀਕ ਹੈ ਜੀ। ਆਹ ਦੇਖ ਲਓ, ਇਹ ਜਿੰਨੇ ਵੀ ਟੂਰਿਸਟ ਆਏ ਹੋਏ ਨੇ, ਕੋਈ ਹਰਿਆਣੇ ਤੋਂ ਆ, ਕੋਈ ਕਿੱਥੋਂ ਆ। ਇਹ ਪਹਾੜਾਂ ਦੇ ਵਿੱਚ ਬਣਿਆ ਹੋਇਆ। ਸਾਰਿਆਂ ਨਾਲੋਂ ਵਧੀਆ ਗੱਲ ਦੇਖ ਲਓ ਤੁਸੀਂ, ਪੱਕੇ ਪਹਾੜ ਨੇ। ਤੇ ਦੇਖ ਲਓ ਇੱਧਰ ਦੁਕਾਨਾਂ ਵੀ ਲੱਗੀਆਂ ਹੋਈਆਂ, ਸਟਾਲਾਂ ਲੱਗੀਆਂ ਹੋਈਆਂ, ਠੀਕ ਹੈ ਜੀ। ਚਾਹ ਪਾਣੀ ਇਹ ਸਾਰੇ ਵਿੱਚ ਇਹਨਾਂ ਦੇ ਇੱਕ ਦੋ ਦੁਕਾਨਾਂ ਪੰਜਾਬੀਆਂ ਦੀਆਂ ਨੇ। ਤਾਂ ਆਹ ਜਿਹੜਾ ਬਾਈ ਹੈ, ਇਹਨੇ ਗਾਣੇ ਲਾ ਰੱਖੇ ਸੀ ਸਿੱਧੂ ਮੂਸੇ ਵਾਲੇ ਦੇ, ਤੇ ਇਹ ਵੀ ਪੰਜਾਬੀ ਲੱਗਦਾ ਸੀ। ਆਉਂਦੇ ਹੋਏ ਖੜਾਂਗੇ ਇਹਦੇ ਕੋਲੇ, ਕਿਉਂਕਿ ਹੁਣ ਆਪਾਂ ਸਿੱਧਾ, ਤੁਹਾਨੂੰ ਪਤਾ ਆਪਾਂ ਰਸਤੇ ਦੇ ਵਿੱਚ ਜਾਂਦੇ ਹੋਏ ਕਿਤੇ ਨਹੀਂ ਖੜਦੇ ਹੁੰਦੇ ਤੇ ਆਉਂਦੇ ਹੋਏ ਆਪਾਂ ਕੋਈ ਚੀਜ਼ ਟੱਪਣ ਨਹੀਂ ਦਿੰਦੇ, ਠੀਕ ਹੈ ਜੀ।
ਇਹੀ ਆਪਣੀ ਖਾਸੀਅਤ ਹੈ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਅੱਗੇ। ਤੇ ਆਹ ਦੇਖ ਲਓ ਤੁਸੀਂ, ਇੰਨੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਿਹੜੇ ਆਪਣੇ ਟੂਰਿਸਟ ਨੇ ਉਹ ਆਏ ਹੋਏ ਨੇ, ਠੀਕ ਹੈ ਜੀ। ਮੈਗੀ, ਆਂਡਾ, ਆਮਲੇਟ ਸਾਰਾ ਕੁਝ ਬਣਦਾ ਇੱਥੇ, ਕੁਛ ਮਰਜ਼ੀ ਤੁਸੀਂ ਆ ਕੇ ਖਾ ਸਕਦੇ ਹੋ, ਠੀਕ ਹੈ ਜੀ। ਰੇਟ ਵੀ ਇਹਨਾਂ ਦਾ ਜਾਇਜ਼ ਹੁੰਦਾ, ਕੋਈ ਇੰਨਾ ਜ਼ਿਆਦਾ ਰੇਟ ਨਹੀਂ ਹੈਗਾ ਇਹਨਾਂ ਦਾ, ਠੀਕ ਹੈ। ਜਿਵੇਂ ਹੁਣ ਤੁਹਾਨੂੰ ਪਤਾ ਵੀ ਸਾਰਾ ਕੁਝ ਜਿਹੜਾ ਇਹਨਾਂ ਦਾ ਖਾਣਾ ਪੀਣਾ ਯਾਰ, ਸਾਰਾ ਕੁਝ ਇਹਨਾਂ ਦਾ ਟੂਰਿਸਟਰਾਂ ਦੇ ਸਿਰ 'ਤੇ ਚੱਲਦਾ, ਠੀਕ ਹੈ ਜੀ। ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੇ ਟੂਰਿਸਟਰ ਨੇ ਇੱਥੇ ਆਉਣਗੇ, ਖਾਣਗੇ ਪੀਣਗੇ, ਉਹਨਾਂ ਸਿਰ 'ਤੇ ਇਹਨਾਂ ਦਾ ਜਿਹੜਾ ਬਿਜ਼ਨਸ ਹੈ ਉਹ ਚੱਲਦਾ। ਜੇ ਆਪਣੇ ਟੂਰਿਸਟ ਇੱਥੇ ਨਾ ਆਉਣ ਤਾਂ ਇਹਨਾਂ ਦੀ ਚੀਕ ਪੈ ਸਕਦੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਸੁਣਦੇ ਹੁੰਦੇ ਨਾ ਹਰੇਕ ਵੀਡੀਓ 'ਚ, ਜਿੱਧਰ ਨੂੰ ਪੰਜਾਬੀ ਮੂੰਹ ਕਰ ਲੈਂਦੇ ਨੇ ਉੱਧਰ ਹੀ ਜਾਈ ਜਾਂਦੇ ਨੇ, ਉੱਧਰ ਹੀ ਜਾਈ ਜਾਂਦੇ ਨੇ। ਤੇ ਹੁਣ ਤੁਸੀਂ ਮੂੰਹ ਕਰ ਲਓ ਇੱਧਰ ਨੀਰ ਵਾਟਰਫਾਲ ਕਣੀ ਵੀ ਮੂੰਹ ਕਰ ਲਓ। ਜਦੋਂ ਉੱਤਰਾਖੰਡ 'ਚ ਆ ਕੇ ਤੁਸੀਂ ਇੱਧਰ ਵੀ ਇੱਕ ਵਾਰੀ ਆ ਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਇੱਥੇ ਆਪਣੀ ਹੋਊਗੀ ਜਿਹੜੀ ਆਪਾਂ ਟਿਕਟ ਕਟਾ ਕੇ ਲਿਆਏ ਸੀ, ਤਾਂ ਉਹ ਇੱਥੇ ਚੈਕਿੰਗ ਹੋ ਕੇ ਫਿਰ ਆਪਾਂ ਨੂੰ ਅੰਦਰ ਜਾਣ ਦੇਣਗੇ। ਆਹ ਦੇਖ ਲਓ, ਐਡੀਆਂ ਐਡੀਆਂ ਪਹਾੜੀਆਂ ਨੇ। ਆਹ ਜਿਹੜਾ ਪਾਣੀ ਆ ਰਿਹਾ, ਇਹਦੇ 'ਚ ਨਹਾ ਕੇ ਆਵਾਂਗੇ ਆਪਾਂ ਉੱਪਰ ਜਾ ਕੇ, ਜਿੱਥੇ ਪਹਾੜਾਂ ਤੋਂ ਪਾਣੀ ਡਿੱਗਦਾ ਥੱਲੇ, ਉੱਥੇ ਜਾ ਕੇ ਨਹਾ ਕੇ ਆਵਾਂਗੇ, ਕਿਉਂਕਿ ਥੱਲੇ ਪਾਣੀ ਗੰਦਾ ਜਿਹਾ ਹੋ ਜਾਂਦਾ ਯਾਰ। ਬਾਕੀ ਤੁਸੀਂ ਇੱਥੇ ਆਪਣੀ ਫੈਮਿਲੀ ਨਾਲ ਆ ਸਕਦੇ ਹੋ, ਠੀਕ ਹੈ ਜੀ, ਘੁੰਮਣ ਆਪਣੇ ਫਰੈਂਡਸ ਨਾਲ ਆ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਦੇਖ ਲਓ ਤੁਸੀਂ, ਇਹੋ ਜਿਹਾ ਮਾਹੌਲ ਹੈ ਇੱਥੇ। ਤੇ ਇਹੋ ਜਿਹੜਾ ਰਸਤਾ ਗਾ ਇਹ ਜਾਂਦਾ ਅੱਗੇ ਨੂੰ। ਤੇ ਇੱਥੇ ਹੁਣ ਆਪਾਂ ਨੂੰ ਪਹਿਲਾਂ ਜਿਹੜੀ ਟਿਕਟ ਆਪਣੀ ਉਹ ਚੈੱਕ ਕਰਾਉਣੀ ਪੈਣੀ ਹੈ, ਤੇ ਜਿਹੜਾ ਆਪਣਾ ਸਮਾਨ ਹੈ ਉਹ ਵੀ ਇਹ ਚੈੱਕ ਕਰਦੇ ਨੇ ਵੀ ਕਿਤੇ ਤੁਸੀਂ ਕੋਈ ਵੀ ਗਲਤ ਚੀਜ਼ ਮਤਲਬ ਆਪਾਂ ਇੱਥੇ ਉੱਪਰ ਨਹੀਂ ਲੈ ਕੇ ਜਾ ਸਕਦੇ, ਇਹ ਰਿਸਟ੍ਰਿਕਸ਼ਨ ਹੁੰਦੀਆਂ ਨੇ ਇੱਥੋਂ ਦੀਆਂ, ਠੀਕ ਹੈ ਜੀ। ਆਪਣੀਆਂ ਮਤਲਬ ਟਿਕਟ ਹੈ ਜਿਹੜੀ ਉਹ ਚੈੱਕ ਹੋ ਗਈ, ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਉੱਪਰ। ਤੇ ਆਹ ਦੇਖ ਲਓ ਤੁਸੀਂ, ਇਹ ਜਿਹੜੇ ਉੱਪਰੋਂ ਆ ਰਹੇ ਨੇ ਇਹ ਨਹਾ ਕੇ ਆ ਰਹੇ ਨੇ, ਤੇ ਆਪਾਂ ਨਹਾਉਣ ਚੱਲੇ ਹਾਂ, ਠੀਕ ਹੈ ਜੀ। ਟਾਈਮ ਵੱਜ ਗਏ 4:30 ਹੋਣ ਵਾਲੇ ਨੇ, ਤੇ ਟਾਈਮ ਤੁਹਾਨੂੰ ਲੱਗੂਗਾ ਥੋੜ੍ਹਾ ਜਿਹਾ। ਤੇ ਬਾਕੀ ਜਿਹੜਾ ਨਜ਼ਾਰਾ ਆਉਣ ਵਾਲਾ ਨਾ ਉਹ ਤੁਹਾਨੂੰ ਵੀ ਪਤਾ ਹੈ, ਤੇ ਬਾਕੀ ਅੱਗੇ ਜਾ ਕੇ ਦਿਖਾਉਣਾ ਮੈਂ ਤੁਹਾਨੂੰ। ਵੀਡੀਓ ਦੇ ਵਿੱਚ ਬਹੁਤ ਸੋਹਣਾ ਆ ਰਿਹਾ ਸੀਗਾ, ਤੇ ਉਹ ਵੀਡੀਓ ਸਾਰੀ ਆਪਾਂ ਬਣਾ ਕੇ ਲਿਆਵਾਂਗੇ। ਤੇ ਇਹ ਸਪੈਸ਼ਲ ਤੁਹਾਡੇ ਲਈ ਵੀਡੀਓ ਬਣਾਈ ਹੈ, ਠੀਕ ਹੈ ਜੀ। ਤੇ ਇੱਥੇ ਦੁਕਾਨਾਂ ਵੀ ਨੇ। ਤਾਂ ਆਹ ਦੇਖ ਲਓ, ਇਹ ਜਿਹੜਾ ਪਾਣੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਪਹਾੜਾਂ 'ਚੋਂ ਪਾਣੀ ਆ ਰਿਹਾ। ਤੇ ਬਾਕੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਦੇ ਵੀ ਤੁਹਾਨੂੰ ਭੁੱਖ ਭੱਖ ਲੱਗੇ ਤਾਂ ਇੱਥੇ ਦੁਕਾਨਾਂ ਬਹੁਤ ਨੇ, ਕੁਛ ਵੀ ਤੁਸੀਂ ਖਾ ਸਕਦੇ ਹੋ, ਸਮੋਸਾ, ਮੈਗੀ, ਕੋਈ ਕੋਈ ਮਰਜ਼ੀ ਆਈਟਮ ਤੁਸੀਂ ਜਿਹੜੀ ਇੱਥੇ ਉਹ ਖਾ ਸਕਦੇ ਹੋ, ਠੀਕ ਹੈ ਜੀ। ਆਹ ਆਪਣੇ ਪੰਜਾਬੀ ਵੀਰ ਭਰਾ ਟੱਕਰੇ ਸੀ, ਇਹ ਕਹਿੰਦੇ ਬਾਬੇ ਫੁੱਲ ਸਵਾਦ ਆਇਆ, ਤੁਸੀਂ ਵੀ ਵਗ ਜਾਓ ਛੇਤੀ ਛੇਤੀ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਸਿੱਧਾ ਉੱਤੇ, ਤੇ ਉੱਤੇ ਜਾ ਕੇ ਮਿਲਦੇ ਆ ਤੁਹਾਨੂੰ। ਤੇ ਬਾਕੀ ਇੱਧਰ ਦੁਕਾਨਾਂ ਨੇਗੀਆਂ, ਤੇ ਇੱਧਰ ਆ ਜਿਹੜੇ ਪੱਥਰ ਨੇ ਇਹਨਾਂ ਦੇ, ਆਹ ਜਿਹੜਾ ਪੁਲ ਦੇਖ ਰਹੇ ਹੋ ਤੁਸੀਂ ਸਾਹਮਣੇ, ਇਹਦੇ ਬੈਕ ਸਾਈਡ ਹੈ ਨਹਾਉਣ ਵਾਲਾ, ਬਹੁਤ ਸੋਹਣਾ ਬਣਿਆ ਹੋਇਆ। ਤੇ ਉਹ ਤੁਹਾਨੂੰ ਮੈਂ ਹੁਣ ਦਿਖਾਉਣਾ ਅੱਗੇ ਜਾ ਕੇ। ਦੇਖ ਲਓ ਤੁਸੀਂ, ਇਹ ਸਾਰੇ ਟੂਰਿਸਟਰ ਨੇ ਜਿਹੜੇ ਆਏ ਹੋਏ ਨੇ।
ਤਾਂ ਦੇਖ ਲਓ, ਇੱਥੇ ਤੁਸੀਂ ਆਪਣੇ ਕੱਪੜੇ ਲੈ ਕੇ ਆਉਣੇ ਨੇ, ਮਤਲਬ ਕਿਉਂਕਿ ਜਿਹੜੇ ਇਹ ਕੱਪੜੇ ਨੇ ਇਹ ਗਿੱਲੇ ਹੋ ਜਾਣਗੇ, ਤਾਂ ਕਰਕੇ ਤੁਸੀਂ ਆਪਣੇ ਕੱਪੜੇ ਨੇ ਜਿਹੜੇ ਉਹ ਨਾਲ ਲੈ ਕੇ ਆਉਣੇ ਨੇ, ਇੱਕ ਇੱਕ ਕੱਪੜੇ ਜਿਹੜੇ ਵੀ ਤੁਸੀਂ ਇਹ ਤੋਂ ਬਾਅਦ ਚੇਂਜ ਕਰੋਗੇ। ਠੀਕ ਹੈ ਜੀ। ਦੇਖੋ ਤੁਸੀਂ ਲੋਕੇਸ਼ਨ ਚੈੱਕ ਕਰੋ, ਪਹਿਲਾਂ ਤਾਂ ਸਵਾਦ ਲਓ ਯਾਰ ਤੁਸੀਂ, ਦੇਖੋ ਪਹਾੜਾਂ ਦਾ ਨਜ਼ਾਰਾ, ਤੇ ਇੰਨਾ ਨਜ਼ਾਰਾ ਆਉਣ ਵਾਲਾ ਹੈ। ਤੇ ਆਹ ਜਿਹੜਾ ਆ ਥੱਲੇ ਨੇ ਇਹ ਦੇਖ ਲਓ ਤੁਸੀਂ, ਇੱਥੇ ਹੈਗਾ ਜੀ ਇੰਨਾ ਇੰਨਾ ਪਾਣੀ ਹੈ। ਠੀਕ ਹੈ ਜੀ, ਉੱਪਰ ਪਹਾੜਾਂ ਤੋਂ ਪਾਣੀ ਆ ਰਿਹਾ। ਤੇ ਆਪਾਂ ਚੱਲਾਂਗੇ ਉਹ ਉੱਪਰ ਜਿੱਥੇ ਉਹ ਬਾਈ ਹੋਰੇ ਖੜੇ ਨੇ, ਇੱਥੇ ਨਹਾ ਕੇ ਆਵਾਂਗੇ ਆਪਾਂ, ਕਿਉਂਕਿ ਥੱਲੇ ਥੋੜ੍ਹੇ ਜਿਹੇ ਜ਼ਿਆਦੇ ਲੋਕ ਹੋਣ ਕਾਰਨ ਫਿਰ ਨਜ਼ਾਰਾ ਜਿਹਾ ਘੱਟ ਆਉਂਦਾ। ਤੇ ਆਪਾਂ ਆਪਦਾ ਇੰਜੋਇਮੈਂਟ ਕਰਨਾ ਤੇ ਇਹਨਾਂ ਨੂੰ ਆਪਦਾ ਇੰਜੋਇਮੈਂਟ ਕਰਨ ਦਿਓ, ਤੇ ਆਪਾਂ ਚੱਲਦੇ ਹਾਂ ਉੱਤੇ। ਠੀਕ ਹੈ ਜੀ। ਤੇ ਇਹ ਦੇਖ ਲਓ ਤੁਸੀਂ, ਪਹਿਲਾਂ ਤੁਹਾਨੂੰ ਵਿਊ ਦੇਖੋ ਵੀ ਇੱਥੇ ਆ ਕੇ ਕਿੰਨਾ ਨਜ਼ਾਰਾ ਆਊਗਾ ਹਨਾ, ਕਿੱਡਾ ਨਹਾਉਣ ਵਾਲਾ ਕਿੰਨਾ ਸੋਹਣਾ ਜਿਹੜਾ ਦ੍ਰਿਸ਼ ਬਣਿਆ ਹੋਇਆ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਸਿੱਧਾ ਉੱਪਰ। ਲਓ ਜੀ, ਆਪਾਂ ਚੜ੍ਹਨ ਲੱਗ ਗਏ ਉੱਪਰ ਨੂੰ, ਤੇ ਆਹ ਆ ਗਏ ਮੇਰੇ ਨਾਲ ਦੇ ਸਾਥੀ, ਮੇਰੇ ਦੋਸਤ ਮਿੱਤਰ। ਠੀਕ ਹੈ ਜੀ। ਤਾਂ ਇੱਥੇ ਵੀ ਚੜ੍ਹਾਈ ਹੈ, ਪਰ ਇੰਨੀ ਚੜ੍ਹਾਈ ਨਹੀਂ ਹੈਗੀ ਵੀ ਤੁਸੀਂ ਥੱਕ ਜਾਓ। ਇੱਥੇ ਤਾਂ ਨਜ਼ਾਰਾ ਹੀ ਆਉਣ ਵਾਲਾ ਗੱਲ ਆ ਯਾਰ, ਇਹ ਚੀਜ਼ ਬਣੀ ਨਜ਼ਾਰੇ ਵਾਸਤੇ ਆ। 30 ਰੁਪਈਆਂ ਦੇ ਵਿੱਚ ਤੁਸੀਂ ਇੱਥੇ ਸਾਰਾ ਦਿਨ ਨਹਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ। ਚਾਹੇ ਪਹਾੜਾਂ ਦੇ ਉੱਤੇ ਜਾ ਕੇ ਨਹਾਓ, ਚਾਹੇ ਪਹਾੜਾਂ ਦੇ ਥੱਲੇ ਜਾ ਕੇ ਨਹਾਓ, ਇਹ ਤੁਹਾਡੀ ਮਰਜ਼ੀ ਹੈ। ਤੇ ਜਿੱਥੇ ਮੈਂ ਤੁਹਾਨੂੰ ਦਿਖਾਇਆ ਸੀ ਜਿੱਥੇ ਜ਼ਿਆਦਾ ਲੋਕ ਸੀ, ਪਾਣੀ ਜ਼ਿਆਦਾ ਸੀ, ਤੁਸੀਂ ਉੱਥੇ ਜਾ ਕੇ ਵੀ ਨਹਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਪਾਂ ਉੱਤੇ ਜਾ ਕੇ ਨਹਾਵਾਂਗੇ। ਠੀਕ ਹੈ ਜੀ। ਆਹ ਦੇਖ ਲਓ, ਇੱਧਰ ਟੂਰਿਸਟ ਆਏ ਹੋਏ ਨੇ, ਇਹ ਆਪਦਾ ਫੁੱਲ ਸਵਾਦ ਲੈ ਰਹੇ ਨੇ, ਤੇ ਆਪਾਂ ਨਹਾਵਾਂਗੇ ਇੱਥੇ ਜਾ ਕੇ। ਠੀਕ ਹੈ ਜੀ। ਤੇ ਲਓ ਜੀ, ਇਹ ਤੋਂ ਬਾਅਦ ਮਿਲਦੇ ਹਾਂ ਆਪਾਂ ਸਿੱਧਾ, ਹੁਣ ਆਪਾਂ ਕੱਪੜੇ ਤਾਰ ਕੇ ਚੇਂਜ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਬਾਬੇ, ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਈ ਸੀ ਥੱਲੇ ਖੜ੍ਹ ਕੇ, ਤੇ ਜਿੱਥੇ ਆਪਾਂ ਨਹਾਉਣਾ ਸੀ ਉੱਥੇ ਆਪਾਂ ਆ ਗਏ। ਤਾਂ ਦੇਖ ਲਓ ਜਿਹੜੇ ਲੋਕ ਨੇ ਉਹ ਇਹਦੋਂ ਉੱਪਰ ਜਾ ਕੇ ਵੀ ਨਹਾ ਰਹੇ ਨੇ, ਕਿਉਂਕਿ ਪਾਣੀ ਇਹਦੋਂ ਉੱਪਰੋਂ ਵੀ ਆ ਰਿਹਾ। ਠੀਕ ਹੈ ਜੀ, ਆਪਾਂ ਇੱਥੇ ਨਹਾਉਣਾ ਸੀ। ਆਹ ਆਪਣਾ ਯਾਰ ਜੋਧੇ ਇੱਥੇ ਅੜ ਗਿਆ, ਬਾਕੀ ਸਾਰੇ ਚੜ੍ਹਿਆ, ਇਹ ਵਿਚਾਰਾ ਡਰ ਜਾਂਦਾ, ਕਹਿੰਦਾ ਮੈਂ ਹੁਣ ਕਿਵੇਂ ਚੜ੍ਹਾਂ। ਤੇ ਦੇਖਦੇ ਹਾਂ ਹੁਣ ਇਹ ਕਿਵੇਂ ਚੜ੍ਹਦਾ। ਤੇ ਇੱਕ ਇੱਥੇ ਤਿਲਕਣ ਬਹੁਤ ਜ਼ਿਆਦਾ ਹੁੰਦੀ ਹੈ, ਤੁਸੀਂ ਤਾਂ ਕਰਕੇ ਧਿਆਨ ਰੱਖਣਾ, ਤੇ ਚੱਪਲਾਂ ਚੁੱਪਲਾਂ ਲਾ ਕੇ ਚੜ੍ਹ ਜਿਓ ਤੇ ਸੌਖੇ ਚੜ੍ਹ ਜਾਓਗੇ। ਠੀਕ ਹੈ ਜੀ। ਤੇ ਇੱਧਰ ਬੂਟੇ ਹੋਰੀ ਬੈਠੇ ਨੇ ਤੇ ਕਮਲ ਹੋਰੀ ਬੈਠੇ ਨੇ ਆਪਣੇ ਯਾਰ। ਤੇ ਇਹ ਤੋਂ ਬਾਅਦ ਆਪਾਂ ਇੱਥੇ ਕੱਪੜੇ ਲਾਹ ਕੇ ਤੇ ਇਹ ਤੋਂ ਬਾਅਦ ਸਿੱਧਾ ਆਪਾਂ ਨਹਾਉਣ ਵਾਲੇ ਇੰਜੋਇਮੈਂਟ ਕਰਦੇ ਹਾਂ। ਤੁਸੀਂ ਵੀ ਨਜ਼ਾਰੇ ਲਓ, ਅਸੀਂ ਵੀ ਨਜ਼ਾਰੇ ਲੈਂਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਯਾਰ। ਠੀਕ ਹੈ ਜੀ। ਦੇਖੋ ਤੁਸੀਂ ਫੁੱਲ ਨਜ਼ਾਰਾ ਆ ਰਿਹਾ, ਇੱਕ ਵਾਰੀ ਤੁਸੀਂ ਜ਼ਰੂਰ ਆ ਕੇ ਜਾਇਓ। ਜਿਹੜੇ ਵੀਰ ਭਰਾ ਇੱਥੇ ਰਿਸ਼ੀਕੇਸ਼ ਆਉਂਦੇ ਨੇ, ਹੇਮਕੁੰਟ ਸਾਹਿਬ ਆਉਂਦੇ ਨੇ, ਤਾਂ ਤੁਸੀਂ ਇੱਥੇ ਵੀ 2-3 ਘੰਟੇ ਜ਼ਰੂਰ ਜਿਹੜੇ ਆਪਣੇ ਲਾ ਕੇ ਜਾਇਓ, ਤੁਹਾਨੂੰ ਫੁੱਲ ਨਜ਼ਾਰਾ ਆਊਗਾ। ਠੀਕ ਹੈ ਜੀ। ਆਹ ਦੇਖ ਲਓ ਤੁਸੀਂ, ਇਹ ਆ ਇੱਥੋਂ ਦੀ ਲੋਕੇਸ਼ਨ ਹੈ ਜਿੱਥੇ ਆਪਾਂ ਨਹਾ ਰਹੇ ਸੀ। ਠੀਕ ਹੈ।
ਉੱਪਰੋਂ ਪਾਣੀ ਆ ਰਿਹਾ ਤੇ ਬਾਬੇ ਫੁੱਲ ਸਵਾਦ ਆਉਣ ਵਾਲਾ। ਤੇ ਤੁਸੀਂ ਵੀ ਆ ਜਾਓ ਜੇ ਕੋਈ ਆਉਣਾ ਚਾਹੁੰਦਾ, ਅਸੀਂ ਇੱਥੇ ਹੀ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਬਾਕੀ ਇੱਧਰ ਯਾਰ ਰੀਲਾਂ ਨੇ ਦੁਨੀਆ ਪੱਟਤੀ, ਹਰੇਕ ਕਹਿੰਦਾ ਮੇਰੀ ਵੀਡੀਓ ਬਣਾ ਦੇ, ਮੇਰੀ ਵੀਡੀਓ ਬਣਾ ਦੇ। ਹੁਣ ਇੱਕ ਬੰਦਾ ਦਾ ਸਪੈਸ਼ਲ ਕੈਮਰਾਮੈਨ ਹੋਣਾ ਚਾਹੀਦਾ, ਠੀਕ ਹੈ। ਲੈ ਹੁਣ ਦੱਸ ਕੀ ਹੋ ਗਿਆ ਹੈ? ਲੈ ਆਹ ਕਹਿੰਦਾ ਮੇਰੀ ਵੀਡੀਓ ਬਣਾ ਦੇ, ਇਹ ਕਹਿੰਦਾ ਮੈਂ ਐਕਸ਼ਨ ਕਰੂੰ, ਮੇਰੀ ਵੀਡੀਓ ਬਣਾਊ। ਲੈ ਕੀ ਕਰੇ ਯਾਰ ਬੰਦਾ, ਕਿਹਦੀ ਕਿਹਦੀ ਵੀਡੀਓ ਬਣਾਵੇ, ਨਜ਼ਾਰੇ ਲਵੇ ਕਿ ਵੀਡੀਓ ਬਣਾਵੇ, ਇੱਕ ਕੰਮ ਹੀ ਹੋ ਸਕਦਾ, ਠੀਕ ਹੈ। ਬਾਕੀ ਚਾਅ ਸਾਰਿਆਂ ਨੂੰ ਹੁੰਦਾ ਯਾਰ ਵੀ ਮੇਰੀ ਵੀ ਵੀਡੀਓ ਬਣ ਜੇ, ਮੇਰੀ ਵੀ ਵੀਡੀਓ ਬਣ ਜੇ। ਦੇਖ ਲਓ ਤੁਸੀਂ, ਇਹ ਕਹਿੰਦਾ ਮੇਰੀ ਸਲੋਮੋ ਬਣਾ। ਜਦੋਂ ਇਹਦੀ ਸਲੋਮੋ ਬਣਾਈ ਇਹਨੇ ਪਤੰਦਰ ਨੇ ਟਾਈਮ ਹੀ ਬੜਾ ਲਵਾਤਾ, ਠੀਕ ਹੈ। ਟਾਈਮ ਤਾਂ ਲੱਗ ਹੀ ਜਾਂਦਾ ਜਿਵੇਂ ਤੁਹਾਨੂੰ ਪਤਾ ਹਰੇਕ ਚੀਜ਼ ਨੂੰ ਹਨਾ। ਤੇ ਬਾਕੀ ਇਹ ਤੋਂ ਬਾਅਦ ਮਿਲਦੇ ਆ ਤੁਹਾਨੂੰ, ਠੀਕ ਹੈ ਜੀ, ਅੱਗੇ ਜਾ ਕੇ। ਤੇ ਕੀ ਕੀ ਨਜ਼ਾਰਾ ਆਉਂਦਾ ਉਹ ਤੁਸੀਂ ਸਾਰਾ ਹੁਣ ਵੀਡੀਓ ਰਾਹੀਂ ਦੇਖੋਗੇ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਯਾਰ, ਠੀਕ ਹੈ ਜੀ।
ਓਏ ਮੱਕਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਸੋਨੇ ਦਾ ਕੋਕਾ ਦਿਆਂਗੇ, ਇੱਕ
ਰਹਿਣ ਦੇ, ਹਾਂ, ਖੇਡ ਰਹੇ ਨੇ। ਬਸ।
ਲਓ ਵੀ ਮਿੱਤਰੋ, ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਕੁ ਨਜ਼ਾਰਾ ਆਉਂਦਾ ਇੱਥੇ ਪਹਾੜਾਂ ਦੇ ਵਿੱਚ ਨਹਾ ਕੇ। ਠੰਡਾ ਠੰਡਾ ਪਾਣੀ ਹੁੰਦਾ, ਬਰਫ਼ ਵਾਲਾ ਪਾਣੀ ਹੁੰਦਾ, ਇੰਨਾ ਠੰਡਾ ਪਾਣੀ ਆ। ਤਾਂ ਦੇਖ ਲਓ ਤੁਸੀਂ, ਪੂਰਾ ਫੁੱਲ ਸਵਾਦ ਆ ਰਿਹਾ। ਤੇ ਇਹ ਤੋਂ ਬਾਅਦ ਆਪਾਂ ਇੱਥੇ ਨਹਾਉਣ ਤੋਂ ਬਾਅਦ ਚੱਲਦੇ ਹਾਂ ਥੱਲੇ। ਤੇ ਦੇਖੋ ਜੀ ਤੁਸੀਂ, ਆਪਾਂ ਆ ਗਏ ਥੱਲੇ ਤੇ ਇਹ ਉਤੋਂ ਮਤਲਬ ਦੂਜੀ ਥਾਂ ਤੇ ਆ। ਤੇ ਇਹ ਤੋਂ ਬਾਅਦ ਆਪਾਂ ਉੱਪਰ ਸੀਗੇ ਤੇ ਹੁਣ ਆਪਾਂ ਇੱਥੋਂ ਜਾਂਦੇ ਹੋਏ ਥੱਲੇ ਚੱਲਾਂਗੇ। ਆਹ ਆਪਣੇ ਨਾਲ ਦੇ ਮੁੰਡੇ ਆ ਰਹੇ ਨੇ, ਤਾਂ ਇਹ ਉਤਰਨ ਲੱਗੇ ਡਰੀ ਜਾਂਦੇ ਨੇ। ਆਪਾਂ ਪਹਿਲਾਂ ਉਤਰ ਗਏ ਸੀ ਤੇ ਉਤਰ ਕੇ ਆਪਾਂ ਇੱਥੇ ਇੰਜੋਏ ਕਰਨ ਲੱਗੇ। ਤੇ ਜਿਹੜੇ ਆਪਣੇ ਕੱਪੜੇ ਨੇ ਉਹ ਇੱਧਰ ਥੱਲੇ ਪਏ ਸੀ, ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ, ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਥੱਲੇ ਜਾ ਕੇ ਤੇ ਕਰਦੇ ਹਾਂ ਇੰਜੋਇਮੈਂਟ। ਤੇ ਬਾਕੀ ਮੈਂ ਤੁਹਾਨੂੰ ਉਹ ਚੀਜ਼ ਵੀ ਦਿਖਾਊਂਗਾ ਜਿੱਥੇ ਉਹ ਪਹਿਲਾਂ ਨਹਾਈ ਜਾਂਦੇ ਸੀ। ਤੇ ਇੱਥੇ ਆ ਜਿਹੜੀ ਮਤਲਬ ਉਰਲੇ ਪਾਸੇ ਕੁੜੀ ਖੜੀ ਹੈ, ਇਹਦੀ ਐਨਕ ਡਿੱਗ ਪਈ ਸੀ ਇੱਥੇ ਪਾਣੀ ਦੇ ਵਿੱਚ, ਤਾਂ ਉਹ ਇਹਨਾਂ ਨੂੰ ਥਿਆ ਨਹੀਂ ਰਹੀ ਸੀ। ਉਹ ਹੁਣ ਦੇਖਦੇ ਹਾਂ ਕੌਣ ਲੱਭ ਕੇ ਲਿਆਉਂਦਾ, ਦੇਖਦੇ ਹਾਂ ਹੁਣ ਪਤਾ ਲੱਗ ਜੂਗਾ। ਤੇ ਇੱਧਰਲੇ ਪਾਸੇ ਪੰਜਾਬੀ ਨੇ, ਇਹ ਪਤਾ ਨਹੀਂ ਕਿੱਥੋਂ ਆਏ ਨੇ ਬਾਈ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਦੀ ਐਨਕ ਭਾਲ ਕੇ ਦੇਣੀ ਹੈ।
ਇਹ ਕਦੋਂ ਦੇ ਖੌਜਲੀ ਜਾਂਦੇ ਸੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਡੀ ਐਨਕ ਕਿੱਧਰ ਗਈ, ਠੀਕ ਹੈ। ਪਰ ਮੈਨੂੰ ਪਤਾ ਸੀ, ਆਪਦੇ ਆਪ ਤੇ ਯਕੀਨ ਸੀਗਾ ਵੀ ਮੈਂ ਭਾਲ ਕੇ ਦੇ ਦੂੰ ਇਹਨਾਂ ਨੂੰ ਐਨਕ, ਠੀਕ ਹੈ। ਲਓ ਜੀ, ਹੁਣ ਦਾਸ ਹੋਰੀ ਆਪ ਬਹਿ ਗਏ ਤੇ ਆਪ ਕੱਢ ਕੇ ਲਿਆਉਣਗੇ ਐਨਕ ਨੂੰ, ਠੀਕ ਹੈ। ਤੇ ਆਪਣੀ ਇਹਨਾਂ ਨਾਲ ਸ਼ਰਤ ਲੱਗੀ ਸੀ ਵੀ ਜੇ ਤੁਹਾਨੂੰ ਮੈਂ ਐਨਕ ਲੱਭ ਕੇ ਲਿਆਤੀ, ਫਿਰ ਤੁਸੀਂ ਮੈਨੂੰ ਐਂ ਦੱਸੋ ਵੀ ਕੀ ਖਵਾਓਗੇ, ਠੀਕ ਹੈ। ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰੀ ਸੀ ਤੇ ਆਪਾਂ ਇਹਨਾਂ ਦੀ ਐਨਕ ਲੱਭ ਕੇ ਦੇਤੀ ਤੇ ਕੋਈ ਗੱਲ ਨਹੀਂ, ਚਲੋ। ਤੇ ਇਹ ਤੋਂ ਬਾਅਦ ਇਹ ਕਹਿੰਦੇ ਵੀ ਦੱਸੋ ਕੀ ਖਾਣਾ, ਫਿਰ ਆਪਾਂ ਇਹਨਾਂ ਨੂੰ ਜਵਾਬ ਦੇਤਾ ਸੀ ਵੀ ਕੋਈ ਗੱਲ ਨਹੀਂ, ਚਲੋ ਫੇਰ ਸਹੀ ਕਦੇ, ਤੇ ਇਹ ਤਾਂ ਆਪਣਾ ਫਰਜ਼ ਬਣਦਾ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਸਿੱਧਾ ਥੱਲੇ ਤੇ ਇੱਧਰ ਆਪਣੇ ਨਾਲ ਦੇ ਮੁੰਡੇ ਨਹਾ ਨੂਹ ਕੇ ਤੇ ਥੱਲੇ ਨੂੰ ਆਪਾਂ ਨੂੰ ਕਹੀ ਜਾਂਦੇ ਸੀ ਵੀ ਆ ਜਾਓ ਥੱਲੇ ਚੱਲੀਏ, ਬਹੁਤ ਚਿਰ ਹੋ ਗਿਆ ਹੁਣ ਤਾਂ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਥੱਲੇ, ਠੀਕ ਹੈ ਜੀ। ਆ ਜਾਓ, ਮਿਲਦੇ ਹਾਂ ਥੱਲੇ ਜਾ ਕੇ। ਲਓ ਜੀ, ਆਪਾਂ ਆ ਗਏ ਥੱਲੇ ਤੇ ਉਹੀ ਵਿਊ ਆ ਸਾਵਾਂ ਜਿੱਥੋਂ ਆਪਾਂ ਗਏ ਸੀ। ਤਾਂ ਦੇਖ ਲਓ ਹੁਣ ਜਿਹੜੇ ਮਤਲਬ ਲੋਕ ਨੇ ਉਹ ਘਟ ਗਏ, ਕਿਉਂਕਿ ਟਾਈਮ ਹੋ ਗਿਆ ਸੀ 6:30, 6:15, 6:30 ਹੋ ਗਏ ਸੀ। ਤਾਂ ਦੇਖ ਲਓ ਤੁਸੀਂ, ਇਹ ਜਿਹੜੇ ਮਤਲਬ ਲੋਕ ਨੇ ਉਹ ਘਟ ਗਏ ਸੀ, ਟੂਰਿਸਟ ਨੇ ਜਿਹੜੇ ਉਹ ਇੱਥੋਂ ਵਾਪਸ ਜਾਣਾ ਸ਼ੁਰੂ ਹੋ ਗਏ, ਕਿਉਂਕਿ ਇੱਥੋਂ ਫਿਰ ਜਿੱਥੇ ਅਗਲੇ ਨੇ ਪਹੁੰਚਣਾ ਹੁੰਦਾ, ਜਿੱਥੇ ਹੋਟਲ ਬੁੱਕ ਕੀਤਾ ਹੁੰਦਾ, ਤਾਂ ਕਰਕੇ ਰਸਤੇ ਦੇ ਵਿੱਚ ਵੀ ਟਾਈਮ ਲੱਗ ਜਾਂਦਾ ਤੇ ਤਾਂ ਕਰਕੇ ਤੇ ਆਪਾਂ ਵੀ ਚੱਲੇ ਹਾਂ ਹੁਣ ਵਾਪਸ ਘਰ ਨੂੰ, ਠੀਕ ਹੈ ਜੀ। ਇਹ ਸੀ ਇੱਥੋਂ ਦੀ ਆਪਣੀ ਟ੍ਰਿਪ, ਇਹਨੂੰ ਕਹਿੰਦੇ ਨੇ ਨੀਰ ਵਾਟਰਫਾਲ। ਇੱਕ ਵਾਰੀ ਤੁਸੀਂ ਜ਼ਰੂਰ ਆ ਕੇ ਜਾਇਓ, ਠੀਕ ਹੈ ਜੀ। ਇੱਥੇ ਕਹਿੰਦੇ ਜੇ ਵੀ ਤੁਸੀਂ ਕੋਈ ਵੀ ਸ਼ਰਾਬ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਲੈ ਕੇ ਜਾਂਦੇ ਹੋ ਅੰਦਰ, ਤਾਂ ਤੁਹਾਨੂੰ 5000 ਰੁਪਏ ਜੁਰਮਾਨਾ। ਵੀਡੀਓ ਕਰਦੇ ਹਾਂ ਇੱਥੇ ਖਤਮ, ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।